ਬੀਬੀ ਪਰਮਜੀਤ ਕੌਰ ਖਾਲੜਾ ਤਰਨਤਾਰਨ ਜ਼ਿਮਨੀ ਚੋਣ ਵਿੱਚ ਅੰਮ੍ਰਿਤਪਾਲ ਸਿੰਘ ਦੇ ਧੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਉਮੀਦਵਾਰ ਹੋਣਗੇ ਜਾਂ ਨਹੀਂ, ਹਾਲੇ ਇਸ ਉੱਪਰ ਸਸਪੈਂਸ ਬਰਕਰਾਰ ਹੈ। ਮੀਡੀਆ ਵਿੱਚ ਇਹ ਖਬਰਾਂ ਸਾਹਮਣੇ ਆ ਰਹੀਆਂ ਹਨ ਕਿ ਬੀਬੀ ਖਾਲੜਾ ਚੋਣ ਲੜਨ ਲਈ ਤਿਆਰ ਹਨ, ਪਰ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਨੇ ਇਹਨਾਂ ਖਬਰਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਤਾਂ ਅਜਿਹੀਆਂ ਖਬਰਾਂ ਆਖਿਰ ਫੈਲਾ ਕੌਣ ਰਿਹਾ ਹੈ? 2019 ਲੋਕ ਸਭਾ ਚੋਣਾਂ ਵਿੱਚ ਪੰਥਕ ਹਲਕੇ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਨਿੱਤਰੇ ਬੀਬੀ ਪਰਮਜੀਤ ਕੌਰ ਖਾਲੜਾ 2,14,000 ਵੋਟਾਂ ਹਾਸਲ ਕਰ ਤੀਜੇ ਸਥਾਨ ਉੱਪਰ ਰਹੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਉਭਾਰ ਤੋਂ ਬਾਅਦ ਹਾਲਾਤ ਹੁਣ ਵੱਖਰੇ ਹਨ, ਜਿਸ ਦੀ ਗਵਾਹੀ 2024 ਲੋਕ ਸਭਾ ਚੋਣਾਂ ਦੇ ਨਤੀਜੇ ਭਰ ਰਹੇ ਹਨ। ਖਡੂਰ ਸਾਹਿਬ ਸਮੇਤ ਫਰੀਦਕੋਟ ਹਲਕੇ ਤੋਂ ਦੋ ਆਜ਼ਾਦ ਉਮੀਦਵਾਰਾਂ ਦੀ ਜਿੱਤ ਨੇ ਪੰਥਕ ਵੋਟ ਦੇ ਏਕੇ ਦੀ ਬਾਤ ਪਾਈ ਹੈ। 2024 ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਪਾਲ ਸਿੰਘ ਜੇਲ੍ਹ ਅੰਦਰ ਹੋਣ ਦੇ ਬਾਵਜੂਦ ਹਲਕਾ ਖਡੂਰ ਸਾਹਿਬ ਤੋਂ 1,97,000 ਵੋਟਾਂ ਨਾਲ ਜਿੱਤੇ। ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਵੀ ਉਹਨਾਂ ਨੇ ਲੀਡ ਲਈ ਤੇ ਇਸ ਵੇਲੇ ਜਾਗੀ ਪੰਥਕ ਚਿਣਗ ਦਰਮਿਆਨ ਇਸ ਜ਼ਿਮਨੀ ਚੋਣ ਵਿੱਚ ਜ਼ੋਰ ਅਜ਼ਮਾਇਸ਼ ਫਾਇਦੇ ਦਾ ਸੌਦਾ ਸਾਬਿਤ ਹੋ ਸਕਦੀ ਹੈ। ਦੂਜਾ, ਪੰਥਕ ਵੋਟ ਦਾ ਮਜ਼ਬੂਤ ਦਾਅਵੇਦਾਰ ਅਕਾਲੀ ਦਲ ਜਿੱਥੇ ਧੜੇਬੰਦੀ ਦਾ ਸ਼ਿਕਾਰ ਹੈ, ਉੱਥੇ ਹੀ ਸਿਆਸੀ ਤੌਰ ਤੇ ਵੀ ਕਮਜ਼ੋਰ ਹੈ। ਅਕਾਲੀ ਦਲ ਦੀ ਕਮਜ਼ੋਰੀ ਕਾਰਨ ਬਣੇ ਸਿਆਸੀ ਅਤੇ ਪੰਥਕ ਖਲਿਆ ਦਰਮਿਆਨ ਖੇਡਿਆ ਗਿਆ ਇਹ ਦਾਅ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਬੀਬੀ ਪਰਮਜੀਤ ਕੌਰ ਖਾਲੜਾ ਦੀ ਸ਼ਖਸੀਅਤ ਵੀ ਵੱਡਾ ਪ੍ਰਭਾਵ ਰੱਖਦੀ ਹੈ। ਉਹਨਾਂ ਦੇ ਪਿੱਛੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਮਹਾਨ ਵਿਰਾਸਤ ਹੈ। ਫੈਸਲਾ ਬੀਬੀ ਪਰਮਜੀਤ ਕੌਰ ਖਾਲੜਾ ਨੇ ਕਰਨਾ ਹੈ। ਸੋ ਤਰਨਤਾਰਨ ਦੀ ਚੋਣ ਮੌਕਾ ਵੀ ਹੈ ਤੇ ਚੁਣੌਤੀ ਵੀ।